ਰਾਤ ਜਿਹੜੀ ਪਿੱਛੇ ਲੰਘੀ ਹੈ, ਕਲਾਨੌਰ 'ਚ ਘੱਟੋ ਘੱਟ 11-12 ਦੁਕਾਨਾਂ ਦੀ ਇੱਥੇ ਚੋਰੀ ਹੋ ਗਈ ਦੀ ਹੈ। ਇੰਨਾ ਗੁੰਡਾ ਰਾਜ ਤੇ ਇੰਨੀਆਂ ਚੋਰੀਆਂ ਵੱਧ ਚੁੱਕੀਆਂ ਨੇ ਤੇ ਪੁਲਿਸ ਜਿਹੜੀ ਆਪਣੇ ਵੱਲੋਂ ਐ ਆਂਦੀ ਹੈ ਵੀ ਅਸੀਂ ਸਾਰੇ ਪੰਜਾਬ ਨੂੰ ਸਾਫ਼ ਕਰ ਦੇਣ ਲੱਗੇ ਆ ਜੀ, ਅਸੀਂ ਗੁੰਡਾਗਰਦੀ ਮੁਕਾ ਦੇਣ ਲੱਗੇ ਆ, ਅਸੀਂ ਆਪਣਾ ਨਸ਼ਾ ਮੁਕਾ ਦੇਣ ਲੱਗੇ ਆ। ਪਰ ਅੱਜ ਦੀ ਰਾਤ ਜਿਹੜੀ ਲੰਘੀ ਹੈ ਕਿ 11 ਚੋਰੀਆਂ ਕੱਲੇ ਕਲਾਨੌਰ ਦੇ ਵਿੱਚ 11 ਦੁਕਾਨਾਂ ਟੁੱਟੀਆਂ ਨੇ। ਜੋ ਇੱਥੇ ਹਾਲਾਤ ਆ, ਕਦੀ ਕੋਈ ਪੁਲਿਸ ਵਾਲਾ ਨਹੀਂ ਲੱਭਾ ਰਾਤ ਨੂੰ, ਕਦੇ ਕੋਈ ਗਸ਼ਤ ਕਰਦਾ ਕੋਈ। ਤੇ ਜਦੋਂ ਪੁਲਿਸ ਵਾਲਿਆਂ ਨਾਲ ਗੱਲ ਕੋਈ ਕਰੀਏ ਤਾਂ ਉਹ ਆਂਹਦੇ ਨੇ ਸਾਡੇ ਕੋਲ ਪੁਲਿਸ ਹੀ ਹੈ ਨੀ ਗੀ। ਤੇ ਸਰਕਾਰਾਂ ਇੱਕ ਬੰਨੇ ਕਹੀ ਜਾਂਦੀਆਂ ਨੇ ਅਸੀਂ ਸਾਰਾ ਕੁਝ ਠੀਕ ਕਰ ਦੇਣ ਲੱਗੇ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਰਕਾਰਾਂ ਨੂੰ ਬੇਨਤੀ ਹੈ ਵੀ ਇਹ ਜਿਹੜੇ ਗੁੰਡਿਆਂ ਨੇ ਇੰਨੀਆਂ ਦੁਕਾਨਾਂ ਤੋੜੀਆਂ ਨੇ, ਇੱਕ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ ਲੱਭੇ ਜਾਣ ਵੀ ਇਹ ਗੁੰਡੇ ਹੈ ਕਿਹੜੇ ਨੇ ਜਿਨ੍ਹਾਂ ਨੇ ਐਡੀ ਵੱਡੀ ਦਿਲਬਦਨੀ ਕਰਕੇ ਇੱਕ ਰਾਤ 'ਚ 11 ਚੋਰੀਆਂ ਕੀਤੀਆਂ ਨੇ। ਇਹ ਕਲਾਨੌਰ ਦਾ ਇਹ ਹਾਲਾਤ ਹੋ ਗਏ ਨੇ ਵੀ ਲੋਕੀ ਘਰਾਂ ਦੇ ਵਿੱਚ ਵੀ ਵਿਚਾਰੇ ਸਹਿਮ ਦਾ ਮਾਹੌਲ ਬਣ ਗਿਆ ਵੀ ਅਸੀਂ ਘਰਾਂ 'ਚ ਰਹਿਣਾ ਕਿੱਦਾਂ ਵਾ। ਇਹ ਸਰਕਾਰਾਂ ਨੂੰ ਸੋਚਣਾ ਪਏਗਾ, ਲੋਕਾਂ ਦੀ ਰਾਖੀ ਸਰਕਾਰਾਂ ਦਾ ਫਰਜ਼ ਬਣਦਾ, ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਲੋਕਾਂ ਦੀ ਰਾਖੀ ਵਾਸਤੇ ਆਪਣਾ ਜਿਹੜੇ ਵੀ ਉਹਨਾਂ ਦੀ ਮਸ਼ੀਨਰੀ ਹੈ ਉਹ ਪੂਰੀ ਇਸ ਕੰਮ ਤੇ ਲਾਈ ਜਾਵੇ।
ਅੰਕੁਰ ਹੈ ਜੀ। ਅਰੇ ਚੋਰੀ ਸਵੇਰੇ ਤਕਰੀਬਨ ਕੋਈ 3 ਕੁ ਵਜੇ ਨਾਲ ਸਾਡੀ ਚੋਰੀ ਹੋਈ ਹੈ। ਕੋਈ ਸਾਡੇ ਕੋਲ ਘਰ ਕੋਈ 5 ਕੁ ਵਜੇ ਕੋਈ ਸਾਡੇ ਕੋਲ ਆਇਆ ਸੀ ਕਿ ਤੁਹਾਡੇ ਜਿਹੜੇ ਦੁਕਾਨ ਦੇ ਜਿਹੜੇ ਜੰਦਰੇ ਟੁੱਟੇ ਹੋਏ ਨੇ ਤੇ ਦੁਕਾਨ ਦਾ ਸ਼ਟਰ ਖੁੱਲਿਆ ਹੋਇਆ ਤੇ ਤੁਸੀਂ ਆ ਕੇ ਵੇਖੋ। ਨੁਕਸਾਨ ਭਾਜੀ ਸਾਡਾ ਕੋਈ 30,000 ਰੁਪਏ ਦਾ ਹੋਇਆ ਤੇ ਬਾਕੀ ਅਸੀਂ ਬਾਅਦ ਚੋਂ ਵੇਖਿਆ, ਸੀਸੀਟੀਵੀ ਕੈਮਰੇ ਖੋਲ੍ਹੇ ਨੇ ਆਪਣੇ, ਉਹਦੇ ਵਿੱਚੋਂ ਕੋਈ ਫਰਿੱਜਾਂ ਚੋਂ ਕੈਨ ਕੂਨ ਚੁੱਕ ਕੇ ਲੈ ਗਏ ਨੇ। ਉਹ ਆਪਣੀ ਪੂਰੀ ਤਸੱਲੀ ਨਾਲ ਆਏ ਨੇ, ਕੋਈ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿਸੇ ਚੀਜ਼ ਦਾ। ਆਰਾਮ ਨਾਲ ਉਹ ਚੋਰੀ ਕਰਕੇ ਗਏ ਨੇ। ਬੰਦਾ ਇੱਕ ਹੀ ਸੀ ਉਹ।
ਗੁਰਜੀਤ ਸਿੰਘ। ਰਾਤ ਮੈਂ ਤੇ ਸਵੇਰੇ ਆਇਆ ਇੱਥੇ ਆਪਣੀ ਦੁਕਾਨ ਵੇਖਣ। ਅਸੀਂ ਖੋਲ੍ਹਨੇ ਦੁਕਾਨ 8 ਵਜੇ ਤੇ ਸਮਾਨ ਜਾਣਾ ਸੀ ਕਿਤੇ, ਤੇ ਅੱਜ ਮੈਂ 7 ਕੁ ਵਜੇ ਆਇਆ ਹਾਂ। ਤੇ 7 ਵਜੇ ਆਇਆ ਤੇ ਇੱਥੇ ਵਾਹਵਾ ਬੰਦੇ ਇਕੱਠੇ ਹੋਏ ਸੀ ਤੇ ਉਹ ਕਹਿੰਦੇ ਵੀ ਇਹ ਰਾਤ ਦੀਆਂ ਦੁਕਾਨਾਂ ਭੱਜ ਗਈਆਂ। ਤੇ ਮੈਂ ਦਬਾ ਦਬ ਆਪਣੀ ਦੁਕਾਨ ਵੇਖਣ ਆਇਆ ਵੀ ਇਹਦਾ ਜੰਦਰਾ ਠੀਕ ਹੈ, ਇਹ ਬਿਲਕੁਲ ਠੀਕ ਸੀਗੀ। ਤੇ ਉਹ ਸਾਹਮਣੇ ਇੱਕ ਦੁਕਾਨ ਹੈ ਮਾਰਬਲ ਵਾਲੀ, ਉਹ ਜਿਹੜੀ ਦੁਕਾਨ ਹੈ ਉਹਦਾ ਸ਼ੀਸ਼ਾ ਸ਼ੂਸ਼ਾ ਭੱਜਾ ਸੀ ਤੇ ਉਧਰੋਂ ਪੁਲਿਸ ਆ ਗਈ। ਪੁਲਿਸ ਆਈ ਤੇ ਮੈਂ ਪੁਲਿਸ ਨੂੰ ਕਿਹਾ ਵੀ ਉਹ ਸਾਹਮਣੇ ਦੁਕਾਨ ਭੱਜੀ ਹੈ। ਉਹਨਾਂ ਨੇ ਫਿਰ ਉਹ ਦੁਕਾਨ ਵੱਲ ਵੇਖਿਆ। ਓਨੇ ਚਿਰ ਨੂੰ ਮੈਨੂੰ ਪੈਲਸ ਚੋਂ ਫੋਨ ਆ ਗਿਆ ਕਿ ਤੁਹਾਡੇ ਪੈਲਸ ਦੀ ਬਾਰੀ ਟੁੱਟੀ ਹੈ। ਤੇ ਮੈਂ ਭੱਜ ਕੇ ਉੱਥੇ ਗਿਆ ਤੇ ਉੱਥੇ ਜਾਂਦਿਆਂ ਨੂੰ ਵਾਹਵਾ ਨੁਕਸਾਨ ਕੀਤਾ, ਭੰਨ ਤੋੜ ਬਹੁਤ ਕੀਤੀ ਸੀਗੀ। ਤੇ ਜਿਹੜੀ ਸੀਸੀਟੀਵੀ ਕੈਮਰੇ ਦੀ ਫੋਟੋ ਹੈ ਉਹ ਜਿਹੜੇ ਪੁਲਿਸ ਮੁਲਾਜ਼ਮ ਲੈ ਗਏ ਨੇ। ਆਪਾਂ ਉਹਨਾਂ ਨਾਲ ਗੱਲ ਕੀਤੀ ਸੀ ਵੀ ਇਹ ਜਿਹੜਾ ਵਾ ਇਹਦੇ ਤੇ ਚਾਨਣਾ ਪਾਓ, ਇਹ ਜਿਹੜੀ ਇੰਨੀ ਭੰਨ ਤੋੜ ਹੋਈ ਹੈ ਸ਼ਹਿਰ 'ਚ। ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਜਿਹੜੇ ਉਹ ਦੋ ਤਿੰਨ ਹੀ ਹੈ। ਟੋਟਲ 10-11 ਦੁਕਾਨਾਂ ਨੇ ਜਿਹੜੀਆਂ ਉਹਨਾਂ ਨੇ ਭੰਨ ਤੋੜ ਰਾਤ ਕੀਤੀ ਹੈ। ਪ੍ਰਸ਼ਾਸਨ ਨੂੰ ਇਹ ਅਪੀਲ ਕਰਨੇ ਆ ਵੀ ਇਹ ਜਿਹੜੀ ਭੰਨ ਤੋੜ ਹੋਣ ਡਈ ਹੈ, ਇਹਦੇ ਤੇ ਗੌਰ ਕੀਤਾ ਜਾਏ ਤੇ ਜਾਂ ਕੋਈ ਮੁਲਾਜ਼ਮ ਰਾਤ ਲਾਏ ਜਾਣ ਤੇ ਜਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਏ ਵੀ ਰਾਤ ਪਹਿਰੇਦਾਰ ਹੋਏ ਕੋਈ, ਜਿਹਦੇ ਕਰਕੇ ਡੇਰਾ ਬਾਬਾ ਨਾਨਕ ਵੀ ਭੱਜੀਆਂ ਨੇ। ਇਹ ਚੋਰਾਂ ਨੂੰ ਜਿਹੜੀ ਠੱਲ ਪਾਈ ਜਾਏ ਤੇ ਇਹ ਚ ਮੇਰੇ ਹਿਸਾਬ ਨਾਲ ਛੇਵੀਂ ਸੱਤਵੀਂ ਚੋਰੀ ਹੋ ਗਈ ਹੈ।
ਹਾਂਜੀ, ਇੱਕ ਨਾ ਆਪਣਾ ਦਰਖਾਸਤ ਆਈ ਹੈ ਜੀ, ਰਾਤੀ ਦੁਕਾਨਾਂ ਦੀ ਚੋਰੀ ਹੋਈ ਹੈ। ਉਹਦੇ ਆਪਾਂ ਸੀਸੀਟੀਵੀ ਕੈਮਰੇ ਚੈੱਕ ਕੀਤੀ ਹੈ ਤੇ ਆਪਾਂ ਦੋ ਤਿੰਨ ਬੰਦੇ ਡਿਟੇਨ ਵੀ ਕੀਤੇ ਆ ਤੇ ਉਹਨਾਂ ਕੋਲ ਆਪਾਂ ਇਹ ਪੁੱਛਗਿੱਛ ਚੱਲਦੀ ਪਈ ਹੈ ਤੇ ਜਲਦੀ ਮਤਲਬ ਜਿਹੜੇ ਅੱਗੇ ਦਾ ਪੂਰਾ ਜਿਹੜਾ ਨੈਕਸਸ ਹੈਗਾ ਵਾ, ਉਹ ਆਪਾਂ ਫੜਨ ਚ ਕਾਬੂ ਹੋਵਾਂਗੇ। ਇਹ ਫੜੇ, ਦੋ ਫੜੇ ਜੀ ਅਜੇ ਤੇ ਉਹਨਾਂ ਦੀ ਪੁੱਛਗਿੱਛ ਚੱਲਦੀ ਪਈ ਹੈ। ਇਹ ਹੈਗਾ ਜੀ ਮੁਕੱਦਮਾ ਦਾ ਦਰਜ ਹੈਗਾ ਵਾ, ਆਪਣੇ ਇਨਵੈਸਟੀਗੇਸ਼ਨ ਵਿੱਚ ਚੱਲਦੀ ਪਈ ਹੈ, ਇਨਵੈਸਟੀਗੇਸ਼ਨ ਦਾ ਪਾਰਟ ਆ। ਬਾਕੀ ਫਰਦਰ ਜੋ ਵੀ ਰਿਕਵਰੀ ਹੋਏਗੀ, ਤੁਹਾਨੂੰ ਸ਼ੇਅਰ ਕਰਾਂਗੇ।